ਇੱਕ ਗੋਲੀ ਚੱਲਦੀ ਆ ਤੇ ਵਿਆਹ ਤੋਂ ਤੁਰੰਤ ਬਾਅਦ ਹੀ ਇੱਕ ਲਾੜਾ ਜਿਹੜਾ ਉਹ ਮਰ ਜਾਂਦਾ, ਕਿਉਂਕਿ ਇਹ ਗੋਲੀ ਉਸਦੇ ਸਿਰ ਦੇ ਬਿਲਕੁਲ ਵਿਚਕਾਰ ਵੱਜੀ ਸੀ। ਦਰਅਸਲ ਇਸ ਲੜਕੇ ਨੇ ਲੜਕੀ ਨਾਲ ਨਹੀਂ, ਮੌਤ ਦੇ ਨਾਲ ਵਿਆਹ ਕਰਵਾਇਆ ਸੀ। ਦਰਅਸਲ ਇੱਕ ਵਿਆਹ ਹੁੰਦਾ ਤੇ ਵਿਆਹ ਵਾਲੇ ਮੁੰਡੇ ਤੇ ਕੁੜੀ ਗੱਡੀ 'ਚ ਬੈਠਦੇ ਨੇ। ਇੱਕ ਡਰਾਈਵਰ ਗੱਡੀ ਚਲਾ ਰਿਹਾ ਸੀ, ਇਸੇ ਗੱਡੀ ਦੇ ਪਿੱਛੇ ਇੱਕ ਹੋਰ ਗੱਡੀ ਸੀ ਜਿਸ ਦੇ ਵਿੱਚ ਉਸ ਲਾੜੇ ਦਾ ਮਾਂ ਤੇ ਪਿਓ ਬੈਠੇ ਹੋਏ ਸੀ ਤੇ ਕੁਝ ਹੋਰ ਰਿਸ਼ਤੇਦਾਰ ਵੀ। ਕਿ ਅਚਾਨਕ ਹੀ ਦੋ ਆਦਮੀ ਇੱਕ ਬਾਈਕ ਤੇ ਆਉਂਦੇ ਨੇ ਤੇ ਲਾੜੇ ਵਾਲੀ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਗੱਡੀ ਦੇ ਬਰਾਬਰ ਆ ਕੇ ਉਹਨਾਂ ਵੱਲੋਂ ਡਰਾਈਵਰ ਨੂੰ ਗੁੱਸੇ ਦੇ ਵਿੱਚ ਗੱਡੀ ਰੋਕਣ ਦੇ ਲਈ ਕਿਹਾ ਜਾਂਦਾ, ਪਰ ਡਰਾਈਵਰ ਉਹਨਾਂ ਨੂੰ ਜਾਣਦਾ ਨਹੀਂ ਸੀ ਤਾਂ ਉਹ ਗੱਡੀ ਨਹੀਂ ਰੋਕਦਾ। ਇਹ ਸਭ ਦੇਖ ਪਿੱਛੇ ਆ ਰਹੀ ਗੱਡੀ 'ਚ ਲਾੜੇ ਦੇ ਪਿਤਾ ਵੱਲੋਂ ਵੀ ਡਰਾਈਵਰ ਨੂੰ ਕਾਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਗੱਡੀ ਦੀ ਸਪੀਡ ਤੇਜ਼ ਕਰ ਲਾ, ਇਹ ਜੋ ਬਾਈਕ ਸਵਾਰ ਨੇ ਇਹ ਕੋਈ ਲੋਕਲ ਹੋਣਗੇ ਤੇ ਓਵਰਟੇਕ ਕਰਕੇ ਗੁੱਸੇ 'ਚ ਨੇ ਤੇ ਗੱਡੀ ਰੋਕੀ ਨਾ, ਬਸ ਤੋਰੀ ਚੱਲ। ਡਰਾਈਵਰ ਵੱਲੋਂ ਗੱਡੀ ਦੀ ਸਪੀਡ ਵਧਾਈ ਜਾਂਦੀ ਆ ਤੇ ਇਹ ਦੋਨੋਂ ਬਾਈਕ ਸਵਾਰ ਗੱਡੀ ਤੋਂ ਪਿੱਛੇ ਛੁੱਟ ਗਏ ਤੇ ਗੱਡੀ ਅੱਗੇ ਲੱਗ ਗਈ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਕੋਈ ਓਵਰਟੇਕ ਦਾ ਮਾਮਲਾ ਨਹੀਂ ਸੀ, ਬਲਕਿ ਬਾਈਕ ਉੱਤੇ ਉਸ ਲਾੜੇ ਦੀ ਮੌਤ ਸੀ ਜੋ ਕਿ ਪਿੱਛਾ ਕਰ ਰਹੀ ਸੀ। ਪਰ ਉਹਨਾਂ ਵੱਲੋਂ ਇੱਕ ਵਾਰ ਤਾਂ ਉਸ ਮੌਤ ਨੂੰ ਧੋਖਾ ਦੇ ਦਿੱਤਾ ਗਿਆ, ਪਰ ਅਸਲ ਮੌਤ ਤਾਂ ਲਾੜਾ ਆਪ ਦੀ ਲਾੜੀ ਦੇ ਰੂਪ ਦੇ ਵਿੱਚ ਨਾਲ ਬਿਠਾਈ ਬੈਠਾ ਸੀ। ਜ਼ਿਲ੍ਹਾ ਬਸਤੀ, ਉੱਤਰ ਪ੍ਰਦੇਸ਼, ਬੇਦੀਪੁਰ ਪਿੰਡ, 20 ਨਵੰਬਰ 2025 ਸ਼ਾਮ 7 ਵਜੇ ਦਾ ਟਾਈਮ ਸੀ। ਦੋ ਲੜਕੇ ਬਾਜ਼ਾਰ ਦੇ ਵਿੱਚ ਇੱਕ ਲੜਕੀ ਨੂੰ ਰੋਕਦੇ ਨੇ, ਉਸ ਤੋਂ ਰਾਸਤਾ ਪੁੱਛਦੇ ਨੇ ਕਿ ਅਸੀਂ ਇਸ ਜਗ੍ਹਾ ਦੇ ਉੱਤੇ ਜਾਣਾ ਤਾਂ ਇਸ ਜਗ੍ਹਾ ਦਾ ਰਾਸਤਾ ਕੀ ਆ। ਉਹ ਲੜਕਾ ਉਹਨਾਂ ਨੂੰ ਰਾਸਤਾ ਦੱਸ ਹੀ ਰਿਹਾ ਸੀ ਕਿ ਬਾਈਕ ਸਵਾਰ ਚੋਂ ਇੱਕ ਵੱਲੋਂ ਇੱਕ ਪਿਸਟਲ ਕੱਢੀ ਜਾਂਦੀ ਹੈ ਤੇ ਉਹਦੇ ਸਿੱਧਾ ਮੱਥੇ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ। ਉੱਥੇ ਆਸ-ਪਾਸ ਉਸ ਵੇਲੇ ਕੋਈ ਵੀ ਮੌਜੂਦ ਨਹੀਂ ਸੀ। ਲੜਕਾ ਉਸੇ ਵਕਤ ਉਸੇ ਜਗ੍ਹਾ ਦੇ ਉੱਤੇ ਹੀ ਡਿੱਗ ਪੈਂਦਾ। ਥੋੜਾ ਜਿਹਾ ਸਮਾਂ ਹੋਰ ਗੁਜ਼ਰਦਾ ਤਾਂ ਇੱਕ ਆਦਮੀ ਉਸ ਜਗ੍ਹਾ ਤੋਂ ਲੰਘਦਾ ਤੇ ਉਹਦੇ ਦੁਆਰਾ ਉਸ ਲੜਕੇ ਨੂੰ ਰਾਸਤੇ ਦੇ ਵਿੱਚ ਪਿਆ ਹੋਇਆ ਦੇਖਿਆ ਜਾਂਦਾ। ਹਨੇਰਾ ਸੀ ਤਾਂ ਉਹ ਮੋਬਾਈਲ ਦੀ ਟਾਰਚ ਜਗਾਉਂਦਾ ਤੇ ਦੇਖਦਾ ਤਾਂ ਉਹਦੇ ਮੱਥੇ ਦੇ ਵਿਚਕਾਰ ਗੋਲੀ ਵੱਜੀ ਹੋਈ ਸੀ, ਉਹਦਾ ਨਿਸ਼ਾਨ ਮੌਜੂਦ ਸੀ। ਤਾਂ ਉਹਦੇ ਦੁਆਰਾ ਚੀਕਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਅਨੀਸ ਨੂੰ ਕਿਸੇ ਨੇ ਗੋਲੀ ਮਾਰਤੀ। ਤੁਰੰਤ ਹੀ ਲੋਕਾਂ ਦਾ ਜਮਘਟ ਉੱਥੇ ਲੱਗਦਾ ਤੇ ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ ਤੇ ਪੁਲਿਸ ਵੀ ਉੱਥੇ ਆ ਗਈ ਤੇ ਫਿਰ ਉਸ ਲੜਕੇ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਪਰ ਡਾਕਟਰ ਦੇ ਵੱਲੋਂ ਉਸ ਲੜਕੇ ਨੂੰ ਡੈਡ ਡਿਕਲੇਅਰ ਕਰ ਦਿੱਤਾ ਜਾਂਦਾ। ਜਦੋਂ ਪੁਲਿਸ ਦੇ ਦੁਆਰਾ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਲੜਕੇ ਦਾ ਨਾਮ ਅਨੀਸ ਸੀ ਤੇ ਪਿਤਾ ਦਾ ਨਾਮ ਸੀ ਸ਼ਮਸ਼ੂਦੀਨ ਤੇ ਮੁੰਬਈ ਦੇ ਵਿੱਚ ਜੌਬ ਕਰਦਾ ਸੀ। ਤੇ 10 ਨਵੰਬਰ 2025 ਨੂੰ ਹੀ ਉਹ ਪਿੰਡ ਆਇਆ ਸੀ, ਕਿਉਂਕਿ 13 ਨਵੰਬਰ ਤੋਂ ਉਸ ਦਾ ਵਿਆਹ ਸੀ ਤੇ ਪਤਨੀ ਦਾ ਨਾਮ ਸੀ ਰੁਖਸਾਨਾ, ਉਮਰ 22 ਸਾਲ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਨੂੰ ਨਾ ਤਾਂ ਮੋਬਾਈਲ ਡਾਟਾ ਤੋਂ ਕੁਝ ਮਿਲਦਾ ਤੇ ਨਾ ਹੀ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਤੋਂ। ਪਰਿਵਾਰ ਵੱਲੋਂ ਵੀ ਪੁਲਿਸ ਨੂੰ ਕਿਹਾ ਜਾਂਦਾ ਕਿ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ ਤੇ ਸਾਡਾ ਲੜਕਾ ਤਾਂ ਮੁੰਬਈ ਦੇ ਵਿੱਚ ਕੰਮ ਕਰਦਾ ਤੇ ਕਾਫੀ ਲੰਮੇ ਸਮੇਂ ਤੋਂ ਹੀ ਉੱਥੇ ਰਹਿ ਰਿਹਾ ਸੀ ਤੇ ਹਾਲ ਹੀ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਪਿੰਡ ਆਇਆ ਸੀ। ਦੂਸਰੇ ਪਾਸੇ ਰੁਖਸਾਨਾ, ਜੋ ਕਿ ਉਹਦੀ ਪਤਨੀ ਸੀ, 19 ਨਵੰਬਰ ਨੂੰ ਹੀ ਆਪਦੇ ਪੇਕੇ ਗਈ ਸੀ ਤੇ ਇੱਕ ਦਿਨ ਬਾਅਦ ਹੀ ਉਸਦੀ ਮੌਤ ਹੋ ਜਾਂਦੀ ਹੈ। ਤਾਂ ਇਸੇ ਬਿਨਾਂ ਦੇ ਕਾਰਨ ਪੁਲਿਸ ਦੇ ਦਿਮਾਗ ਦੇ ਵਿੱਚ ਕਈ ਕਹਾਣੀਆਂ ਆਉਂਦੀਆਂ ਨੇ, ਜਿਨ੍ਹਾਂ 'ਚ ਪਤਨੀਆਂ ਵੱਲੋਂ ਵਿਆਹ ਤੋਂ ਬਾਅਦ ਹੀ ਪਤੀ ਦਾ ਕਤਲ ਕੀਤਾ ਗਿਆ ਸੀ। ਤਾਂ ਪੁਲਿਸ ਸਭ ਤੋਂ ਪਹਿਲਾਂ ਰੁਖਸਾਨਾ ਦਾ ਨੰਬਰ ਲੈਂਦੀ ਹੈ, ਉਸਦੀ ਸੀਡੀਆਰ ਕਢਵਾਉਂਦੀ ਹੈ ਤਾਂ ਪੁਲਿਸ ਨੂੰ ਇੱਕ ਨੰਬਰ ਮਿਲਦਾ ਜਿਸ ਤੇ ਉਹ ਵਿਆਹ ਤੋਂ ਪਹਿਲਾਂ ਵੀ ਕਾਫੀ ਗੱਲਾਂ ਕਰਿਆ ਕਰਦੀ ਸੀ ਤੇ ਵਿਆਹ ਤੋਂ ਬਾਅਦ ਵੀ। ਇਹ ਨੰਬਰ ਸੀ ਰਿੰਕੂ ਕਨੌਜੀਆ ਨਾਂ ਦੇ ਇੱਕ ਲੜਕੇ ਦਾ। ਤਾਂ ਪੁਲਿਸ ਜਾਂਦੀ ਹੈ ਤੇ ਰੁਖਸਾਨਾ ਦੇ ਮੋਬਾਈਲ ਨੂੰ ਆਪਦੇ ਕਬਜ਼ੇ ਦੇ ਵਿੱਚ ਲੈਂਦੀ ਹੈ। ਇਹ ਮੋਬਾਈਲ ਆਟੋ ਰਿਕਾਰਡਿੰਗ ਮੋਡ ਦੇ ਉੱਤੇ ਸੀ, ਜਿਸ ਤੋਂ ਪੁਲਿਸ ਨੂੰ ਸਾਰੀ ਤਸਵੀਰ ਸਾਫ਼ ਹੋ ਗਈ। ਪੁਲਿਸ ਵੱਲੋਂ ਰਿੰਕੂ ਤੇ ਰੁਖਸਾਨਾ ਨੂੰ ਅਰੈਸਟ ਕੀਤਾ ਜਾਂਦਾ ਤੇ ਇਸੇ ਤੋਂ ਬਾਅਦ ਜਦੋਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਇੱਕ ਸੱਚ ਸਾਹਮਣੇ ਆਉਂਦਾ। ਦਰਅਸਲ ਰਿੰਕੂ ਕਨੌਜੀਆ ਤੇ ਰੁਖਸਾਨਾ ਪਿਛਲੇ 2 ਸਾਲ ਤੋਂ ਇੱਕ ਦੂਸਰੇ ਨੂੰ ਪਿਆਰ ਕਰਦੇ ਸੀ, ਪਰ ਦੋਨਾਂ ਦੀਆਂ ਜਾਤੀਆਂ ਹੀ ਨਹੀਂ, ਧਰਮ ਵੀ ਬਿਲਕੁਲ ਅਲੱਗ ਸੀ। ਇਸੇ ਲਈ ਪਰਿਵਾਰ ਵਾਲੇ ਵਿਆਹ ਲਈ ਨਹੀਂ ਮੰਨਦੇ ਤੇ ਰੁਖਸਾਨਾ ਦਾ ਵਿਆਹ ਅਨੀਸ ਦੇ ਨਾਲ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਪਹਿਲੀ ਵਾਰ ਵਿਆਹ ਵਾਲੇ ਦਿਨ ਜਦੋਂ ਉਹ ਰੁਖਸਾਨਾ ਨੂੰ ਲੈ ਕੇ ਆ ਰਿਹਾ ਸੀ, ਉਦੋਂ ਉਸ ਤੇ ਮਰਡਰ ਦਾ ਅਟੈਂਪਟ ਕੀਤਾ ਜਾਂਦਾ, ਪਰ ਉਹ ਕਾਮਯਾਬ ਨਹੀਂ ਹੁੰਦੇ ਤੇ ਉਹ ਬਚ ਕੇ ਨਿਕਲ ਗਿਆ। ਫਿਰ ਵਿਆਹ ਤੋਂ 4 ਦਿਨ ਬਾਅਦ ਵੀ ਇੱਕ ਅਟੈਂਪਟ ਕੀਤਾ ਜਾਂਦਾ, ਪਰ ਉਦੋਂ ਵੀ ਉਹ ਕਾਮਯਾਬ ਨਹੀਂ ਹੁੰਦੇ ਤੇ ਆਖਿਰਕਾਰ 7 ਦਿਨ ਬਾਅਦ ਉਹਨਾਂ ਵੱਲੋਂ ਅਨੀਸ਼ ਨੂੰ ਮਾਰ ਦਿੱਤਾ ਜਾਂਦਾ। ਇਸ ਤੋਂ ਬਾਅਦ ਪਤਾ ਇਹ ਵੀ ਲੱਗਿਆ ਕਿ ਇਸ ਲੜਕੀ ਨੇ ਆਪਦੇ ਵਿਆਹ ਵਾਲੇ ਦਿਨ ਤੋਂ ਹੀ ਆਪਦੇ ਆਸ਼ਕ ਨਾਲ ਮਿਲ ਕੇ ਪਤੀ ਨੂੰ ਟਿਕਾਣੇ ਲਾਉਣ ਦਾ ਪਲਾਨ ਬਣਾਉਣਾ ਸ਼ੁਰੂ ਕਰਤਾ ਸੀ ਤੇ ਆਖਿਰਕਾਰ ਉਹ ਕਾਮਯਾਬ ਵੀ ਹੋ ਗਈ। ਪਰ ਹੁਣ ਸ਼ਾਇਦ ਦੋਨਾਂ ਦੀ ਸਾਰੀ ਜ਼ਿੰਦਗੀ ਵਿਛੋੜੇ 'ਚ ਸਲਾਖਾਂ ਦੇ ਪਿੱਛੇ ਹੀ ਨਿਕਲੂਗੀ। ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।